ਸਤਿਗੁਰੂ ਪਾਤਸ਼ਾਹ ਜੀ ਨੇ ਬੜੀ ਮਹਾਨ ਕਿਰਪਾ ਕੀਤੀ ਹੈ। ਜਿਨ੍ਹਾਂ ਗੁਰੂ ਪਿਆਰਿਆਂ ਨੇ ਪ੍ਰਚਾਰ ਦੀ ਸੇਵਾ ਨਿਭਾਈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਗੁਰਮੁਖ ਪਿਆਰੇ ਗੱਲ ਕਰ ਰਹੇ ਸੀ ਵੀ ਸਿੱਖ ਅਸੀਂ ਬਣ ਨਹੀਂ ਸਕੇ। ਇਹ ਬਿਲਕੁਲ ਇਹਨਾਂ ਨੇ ਗੁਰੂ ਦੀ ਹਜ਼ੂਰੀ ਵਿੱਚ ਬੜੀ ਵਧੀਆ ਗੱਲ ਕੀਤੀ, ਕਿਉਂਕਿ ਪੰਜ ਪਿਆਰਿਆਂ ਨੇ ਸਾਨੂੰ ਕੀ ਬਣਾਇਆ ਸੀ? ਪੰਜ ਪਿਆਰਿਆਂ ਨੇ ਇਹੀ ਕਿਹਾ ਸੀ ਅੰਮ੍ਰਿਤ ਛਕਾ ਕੇ ਵੀ ਅੱਜ ਤੋਂ ਬਾਅਦ ਤੁਹਾਡੀ ਮਾਤਾ ਸਾਹਿਬ ਕੌਰ। ਅੰਮ੍ਰਿਤ ਛਕੇ ਵਾਲੇ ਬਹੁਤ ਗੁਰਮੁਖ ਪਿਆਰੇ ਬੈਠੇ ਨੇ। ਕੀ ਕਿਹਾ ਸੀ? ਅੱਜ ਤੋਂ ਬਾਅਦ ਤੁਹਾਡੀ ਮਾਤਾ ਸਾਹਿਬ ਕੌਰ, ਪਿਤਾ ਗੁਰੂ ਗੋਬਿੰਦ ਸਿੰਘ ਜੀ, ਵਾਸੀ ਅਨੰਦਪੁਰ ਸਾਹਿਬ। ਅੱਜ ਤੋਂ ਬਾਅਦ ਤੁਸੀਂ ਸਾਰੇ ਭਾਈ ਭਾਈਓ ਸਿੱਖ ਹੋ। ਫਿਰ ਦੱਸੋ ਅਸੀਂ ਚਾਚੇ ਕਿੱਥੋਂ ਪੈਦਾ ਹੋ ਗਏ ਸੀ, ਮਹਾਂਪੁਰਖ ਕਿਵੇਂ ਬਣ ਗਏ? ਇਸ ਗੱਲ ਦਾ ਜਵਾਬ ਹੈ ਕਿਸ ਕੋਲ? ਪੰਜ ਪਿਆਰਿਆਂ ਨੇ ਸਿੱਖ ਬਣਾਇਆ, ਕੋਈ ਮਹਾਂਪੁਰਖ ਨਹੀਂ ਬਣਾਇਆ, ਨਾ ਸੰਤ ਬਣਾਇਆ। ਪੰਜ ਪਿਆਰੇ ਕਿਹੜੀ ਰਹਿਤ ਮਰਿਆਦਾ ਵਿੱਚ ਇਹ ਕਹਿੰਦੇ ਵੀ ਸੰਤਾਂ ਨੂੰ, ਉਹ ਕਹਿੰਦੇ ਤੂੰ ਸਿੱਖ ਆ, ਤੂੰ ਮਾਤਾ ਸਾਹਿਬ ਕੌਰ ਦਾ ਪੁੱਤਰ ਆ, ਅਨੰਦਪੁਰ ਦਾ ਵਾਸੀ ਆ, ਮਹਾਂਪੁਰਖ ਕਿਹਨੇ ਬਣਾਇਆ, ਕਿੱਥੋਂ ਬਣਾਇਆ? ਇਸ ਗੱਲ ਦਾ ਜਵਾਬ ਹੈਗਾ ਤਾਂ ਦੱਸ ਦੇ ਸਾਨੂੰ। ਇੱਕ ਪਾਸੇ ਤਾਂ ਅਸੀਂ ਕਹਿੰਦੇ ਵੀ ਕੂਕਰ ਅਸੀਂ, ਇੱਕ ਪਾਸੇ ਮਹਾਂਪੁਰਖ ਵਿਖਾਈ ਫਿਰਦੇ ਹਾਂ। ਦੋ ਦੋ ਗੱਲਾਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਕਰ ਰਹੇ ਹਾਂ ਅਸੀਂ। ਇੱਕ ਪਾਸੇ ਅਸੀਂ ਕਹਿੰਦੇ ਹਾਂ ਵੀ ਬ੍ਰਹਮਾ ਵਿਸ਼ਨੂੰ ਮਹੇਸ਼ ਮਹੇਸ਼ ਗਾਹਾਂ ਕਿੰਨੀਆਂ ਪੁਰੀਆਂ ਬਣੀਆਂ ਹੋਈਆਂ, ਇੱਕ ਪਾਸੇ ਕਹਿੰਦੇ ਹਾਂ ਕਰਮਖੰਡ ਕੀ ਬਾਣੀ ਜੋ ਸੁਰਤ ਦਾ ਮਾਰਗ ਹੈ, ਇੱਕ ਪਾਸੇ ਆਹ ਗੱਲ ਕਰੀ ਜਾਂਦੇ, ਇੱਕ ਪਾਸੇ ਕਹਿੰਦੇ ਅਸੀਂ ਬ੍ਰਹਮਾ ਵਿਸ਼ਨੂੰ ਮਹਾਰਾਜ ਕਹਿੰਦੇ ਕਿੱਥੇ? ਗੁਰੂ ਸਾਹਿਬ ਕੀ ਕਹਿੰਦੇ ਨੇ ਗੁਰਬਾਣੀ ਦੇ ਵਿੱਚ? ਕਹਿੰਦੇ ਏਕਾ ਮੈ ਜੁਗਤ ਮਈ ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ ਇੱਕ ਭਰਾਰੀ ਇੱਕ ਲਾਏ ਦੀਵਾਨ, ਜਿਵ ਤਿਸ ਭਾਵੈ ਤਿਵੈ ਚਲਾਵੈ। ਜਿਵੇਂ ਰੱਬ ਚਲਾਉਂਦਾ ਇਹ ਉਵੇਂ ਚੱਲਦੇ ਆ, ਭਾਵ ਕਿ ਇਹਨਾਂ ਦੀ ਕੋਈ ਹੋਂਦ ਨਹੀਂ, ਕੋਈ ਬ੍ਰਹਮਾ ਵਿਸ਼ਨੂੰ ਨਹੀਂ। ਬ੍ਰਹਮਾ ਵਿਸ਼ਨੂੰ ਕਿਹਨੇ ਬਣਾਏ? ਜਿਹਨੇ ਦੁਨੀਆ ਨੂੰ ਠੱਗਣਾ ਸੀ ਉੱਪਰ ਨੂੰ ਸੁਰਤੀਆਂ ਲਾ ਲਾ ਕੇ। ਮੈਂ ਇੱਕ ਬੇਨਤੀ ਕਰ ਦਿੰਦਾ, ਜਿੰਨੇ ਮਰਜ਼ੀ ਪੰਜਾਬ ਦੇ ਮਹਾਂਪੁਰਖ ਇਕੱਠੇ ਹੋ ਜਾਣ, ਜਿਨ੍ਹਾਂ ਨੇ ਵੱਡੇ ਵੱਡੇ ਰੁਤਬੇ ਲਏ, ਜਿਹੜੇ ਬਾਰਾਂ ਵਜੇ ਉੱਠਣ ਦੀ ਗੱਲ ਕਰਦੇ ਨੇ, ਜਿਹੜੇ ਕਹਿੰਦੇ ਵੀ ਇਸ ਤੋਂ ਸੁਰਤ ਨਾਲ ਫਲਾਣੇ ਥਾਂ ਪਹੁੰਚ ਜਾਂਦੇ ਆ, ਉਹਨਾਂ ਤੋਂ ਮੈਂ ਇਹ ਬੇਨਤੀ ਕਰਦਾ ਵੀ ਪੰਜਾਬ 'ਚ ਇੰਨੇ ਨੌਜਵਾਨ ਕਿਉਂ ਮਰਵਾਤੇ, ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਹੈ, ਸਾਡੇ ਬਾਪੂ ਨੂੰ ਗਲੀਆਂ ਵਿੱਚ ਰੋਲਿਆ। ਸੁਰਤੀ ਲਾ ਕੇ ਦੱਸ ਦਿਓ ਵੀ ਕਿਹਨੇ ਰੋਲਿਆ। ਜਾਂ ਫਿਰ ਸਿੱਖ ਬਣੋ, ਗੁਰੂ ਦੀ ਲਾਈਨ ਵਿੱਚ ਬੈਠੋ, ਜਾਂ ਫਿਰ ਸੁਰਤੀ ਲਾ ਕੇ ਦੱਸੋ ਕਿਉਂ ਡਾਂਗਾਂ ਚੱਕਣੀਆਂ ਪਈਆਂ ਨੌਜਵਾਨਾਂ ਨੂੰ। ਦੱਸੋ, ਪੰਜਾਬ ਦੇ ਨੌਜਵਾਨ ਦੱਸਣ ਇਹ ਗੱਲ, ਇਹ ਇਹ ਜਿਹੜੇ ਮਹਾਂਪੁਰਖ ਬਣੇ ਹੋਏ ਆਪੂ ਇਹ ਗੱਲ ਦੱਸਣ ਵੀ ਅਸੀਂ ਪੰਜਾਬ ਦੇ ਵਿੱਚ ਕਿਉਂ ਇੰਨੇ ਮੁੰਡਿਆਂ ਦਾ ਘਾਣ ਕਰਵਾਇਆ, ਕਿਉਂ ਉਹਨਾਂ ਨੌਜਵਾਨਾਂ ਨੇ ਹਥਿਆਰ ਚੱਕੇ। ਤਾਂ ਆਪਦੀ ਮਹਾਂਪੁਰਖਾਂ ਦੀ ਜਿਹੜੀ ਸ਼ਕਤੀ ਹੈ, ਕੋਤਰੀਆਂ ਦੀ, ਸੰਪਟ ਪਾਠਾਂ ਦੀ, ਬਾਰਾਂ ਵਜੇ ਉੱਠਣ ਦੀ ਜਿਹੜੀ ਸ਼ਕਤੀ ਆ, ਉਹਨੂੰ ਇਕੱਠੀ ਕਰਕੇ ਇੱਕ ਚੀਜ਼ ਦੱਸਦੇ ਨੇ ਇਹ ਵੀ ਕਿਹਨੇ ਗੁਰੂ ਸਾਡੇ ਬਾਪੂ ਨੂੰ ਗਲੀਆਂ 'ਚ ਰੋਲਿਆ। ਅੱਜ ਤੱਕ ਸਾਨੂੰ ਪਤਾ ਨਹੀਂ ਲੱਗਿਆ। ਗੱਲਾਂ ਅਸੀਂ ਸੱਚਖੰਡ ਦੀਆਂ ਕਰਦੇ ਹਾਂ, ਤਹਾਂ ਤਹਾਂ ਕਿੱਥੇ ਆ ਸਾਡੀ ਗੱਲਾਂ? ਅਸੀਂ ਪਤਾਲ ਤੋਂ ਗਾਹਾਂ ਕਰਦੇ ਨਹੀਂ, ਕਿਰਤ ਦੀ ਤਾਂ ਗੱਲ ਹੀ ਨਹੀਂ ਕਰੀ ਸਿੱਖ ਦੀ। ਕਿਰਤ ਬਾਬੇ ਨਾਨਕ ਨੇ ਅਠਾਰਾਂ ਸਾਲ ਹਲ ਵਾਹਿਆ, ਕਰਤਾਰਪੁਰ ਵਿੱਚ ਖੇਤੀ ਇਸ ਵਾਸਤੇ ਕੀਤੀ ਸੀ ਵੀ ਦੇਖਿਓ ਕਿਤੇ ਵੱਡੇ ਵੱਡੇ ਢਿੱਡ ਨਾ ਵਧਾ ਲਿਓ, ਕਿਰਤ ਕਰਿਓ, ਕਿਰਤ ਕਰ ਧਰਮ ਦੀ ਹੱਥੋਂ ਦੇਖਿਆ ਭਲਾ ਮਨਾਵੇ। ਗੁਰੂ ਸਾਹਿਬ ਨੇ ਇਹ ਗੱਲ ਕਹੀ ਸੀ। ਗੁਰੂ ਸਾਹਿਬ ਨੇ ਇਹ ਨਹੀਂ ਕਿਹਾ ਵੀ ਤੂੰ ਦੁੱਧ ਮੰਗ ਮੰਗ ਕੇ ਖਾਈ ਚੱਲੀ, ਜਿੰਨਾ ਮਰਜ਼ੀ ਪੀ ਚੱਲੀ।
ਜਦੋਂ ਆਪਦੇ ਪਰਿਵਾਰ ਵਿੱਚ ਨਾਲ ਜਾਂ ਸਿੱਖ ਸੱਖਾ ਪੰਥ ਗੁਰੂ ਕੀ ਗੁਰੂ ਕਾ ਪਰਿਵਾਰ ਆ ਸਾਰਾ, ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਦੇ ਬੱਚੇ ਆ, ਮਾਤਾ ਸਾਹਿਬ ਕੌਰ ਦੇ ਸਾਰੇ ਬੱਚੇ ਆ, ਬੱਚਿਆਂ ਵਿੱਚ ਹੀ ਨਾਲੇ ਅਸੀਂ ਸਿੱਖ ਬਣਨ ਦੀ ਗੱਲ ਕਰਦੇ, ਅਸੀਂ ਤਾਂ ਬਾਈਪਾਸ ਲੰਘ ਗਏ, ਸਿੱਧੇ ਮਹਾਂਪੁਰਖ ਬਣ ਗਏ, ਸੰਤ ਬਣ ਗਏ। ਸਿੱਖ ਤਾਂ ਬਣੇ ਨਹੀਂ ਸੀ ਤੱਕ। ਸਿੱਖ ਬਣਨ ਦੀ ਗੱਲ ਉਹ ਕਰੇ ਜਿਹੜਾ ਆਪ ਸਿੱਖ ਆ। ਮੈਂ ਬੇਨਤੀ ਕਰਦਾ, ਦੋ ਗੱਲਾਂ ਦੇ ਜਵਾਬ ਮੰਗੇ ਨੇ। ਜਾਂ ਤਾਂ ਇਹ ਆ ਵੀ ਜਿਹੜੇ ਜਿਨ੍ਹਾਂ ਨੇ ਬੇਅਦਬੀ ਕੀਤੀ ਹੈ ਸੁਰਤੀ ਲਾ ਕੇ ਦੱਸ ਦਿਓ, ਤੇ ਜਾਂ ਫਿਰ ਇਹ ਗੱਲ ਕਹਿਣੋਂ ਹਟ ਦੋ ਵੀ ਐਂ ਬੜੀ ਬਖਸ਼ਿਸ਼ ਹੁੰਦੀ ਹੈ ਮਹਾਰਾਜ ਜੀ, ਐਂ ਐਂ ਭਗਤੀ ਕਰਨਾ ਬਖਸ਼ਿਸ਼ ਹੁੰਦੀ ਆ। ਭਗਤੀ ਕੀ ਆ? ਕਿਰਤ ਵਿੱਤ ਕਰਦੇ ਆ, ਪ੍ਰਮਾਤਮਾ ਨੂੰ ਚਿੱਤ ਵਿੱਚ ਰੱਖਣਾ, ਉਹ ਕੰਮ ਕਰਨਾ ਜਿਹੜਾ ਗੁਰੂ ਨੂੰ ਭਾਉਂਦਾ। ਗੁਰੂ ਨੇ ਕਿੰਨਾ ਕੰਮਾਂ ਤੋਂ ਰੋਕਿਆ, ਉਹ ਕੰਮ ਛੱਡ ਦੇਣੇ ਆ। ਨਿੰਦਿਆ ਚੁਗਲੀ ਈਰਖਾ ਛੱਡਣੀ ਆ, ਉਹ ਕੰਮ ਕਰਨਾ ਜਿਹੜਾ ਗੁਰੂ ਕਹਿੰਦਾ। ਕਿੱਡੇ ਕਿੱਡੇ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਕਿੱਡੇ ਕਿੱਡੇ ਸਿੱਖ ਹੋਣੇ, ਬਾ ਭਾਈ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਬਾਬਾ ਬੁੱਢਾ ਜੀ, ਸੰਤ ਤਾਂ ਕੋਈ ਹੋਇਆ ਹੀ ਨਹੀਂ ਉੱਥੇ ਮਹਾਂਪੁਰਖ। ਗੁਰੂ ਸਾਹਿਬ ਦੇ ਕਮਲੇ ਸੀ ਸਾਰੇ। ਭਾਈ ਮਤੀ ਦਾਸ ਰੁਤਬਾ ਛੋਟਾ ਸੀ, ਜਿਹਨੂੰ ਮਾਈਕ ਫੜਾ ਦਿੰਦੇ ਆ ਉਹ ਆਪਦੀ ਆਪਦੀ ਮਰਿਆਦਾ ਚਲਾ ਦਿੰਦਾ। ਮੈਂ ਤਾਂ ਹੈਰਾਨ ਹੋਇਆ ਪਿਆ ਇਸ ਗੱਲ। ਅਕਾਲ ਤਖਤ ਦੀ ਕੋਈ ਬੱਚਿਆਂ ਨੂੰ ਸਿੱਖਿਆ ਦੇਣ ਦੀ ਗੱਲ ਅਸੀਂ ਕੀ ਕਰੀਏ ਦੱਸੋ? ਭਾਈ ਬਲਜੀਤ ਸਿੰਘ ਸਿੱਖਿਆ ਦੇ ਗਏ, ਅਸੀਂ ਤਾਂ ਇੱਕ ਦੂਜੇ ਦੇ ਵਿੱਚ ਹੀ ਆਪਦੀਆਂ ਗੱਲਾਂ ਕਰਨ ਲੱਗ ਗਏ, ਫਲਾਨਾ ਨਿੰਦਕਾ, ਫਲਾਨਾ ਸਿੱਖਾ, ਫਲਾਨੀ ਸੁਰਤੀ ਲੱਗਦੇ। ਬੱਚਿਆਂ ਨੂੰ ਪਹਿਲਾਂ ਮੁੱਢਲੀਆਂ ਗੱਲਾਂ ਦੱਸੋ ਵੀ ਕਿਵੇਂ ਨਾਮ ਜਪਣਾ ਭਾਈ, ਗੁਰਮੰਤਰ ਕੀ ਆ, ਰਹਿਤ ਮਰਿਆਦਾ ਕੀ ਆ, ਕਿਹੜੇ ਕੰਮ ਛੱਡਣੇ ਆ। ਅਸੀਂ ਤਾਂ ਬੜਾ ਗਾਹਾਂ ਪਹੁੰਚ ਗਏ। ਸੋ ਸਤਿਗੁਰੂ ਪਾਤਸ਼ਾਹ ਕਿਰਪਾ ਕਰਨ। ਮਾਫੀ ਚਾਹੁੰਦਾ ਵੀ ਬੋਲਦਿਆਂ ਤੋਂ ਕਿਸੇ ਕੋਈ ਗਲਤੀ ਹੋ ਗਈ ਹੋਵੇ। ਜੋ ਬਚਨ ਬੋਲਿਆ ਗੁਰੂ ਸਾਹਿਬ ਨੂੰ ਹਾਜ਼ਰ ਸਮਝ ਕੇ ਬੋਲਿਆ, ਜੇ ਜਵਾਬ ਹੈਗਾ ਦੇ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।